ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਪੰਜਾਬੀ ਨਾ, ਜਦੋਂ ਬੰਦਾ ਹੁੰਦਾ ਆਪਣੇ ਵਿੱਚ ਉਦੋਂ ਖੁੱਲ੍ਹ ਕੇ ਸਾਥ ਨਹੀਂ ਦਿੰਦੇ, ਤੇ ਜਦੋਂ ਬੰਦਾ ਨਹੀਂ ਰਹਿੰਦਾ ਤੇ ਫੇਰ ਅੱਖਾਂ ਖੁੱਲ੍ਹਦੀਆਂ। ਹੁਣ ਆਪਣੇ ਭਾਨਾ ਸਿੱਧੂ ਬਹੁਤ ਤਗੜੀ ਲੜਾਈ ਆਪਣੇ ਪੰਜਾਬ ਦੇ ਲੋਕਾਂ ਦੇ ਹੱਕ 'ਚ ਲੜ ਰਿਹਾ, ਤੇ ਉੱਥੇ ਬਹੁਤ ਘੱਟ ਕੱਲ੍ਹ ਰਸ਼ ਸੀ, ਤੇ ਬੜੀ ਠੋਕ ਕੇ ਉਹਨੇ ਗੱਲਾਂ ਕੀਤੀਆਂ ਜਿੰਨੀਆਂ ਕੀਤੀਆਂ। ਕੋਈ ਬੰਦਾ ਇੰਨੀ ਠੋਕ ਕੇ ਗੱਲ ਨਹੀਂ ਕਰਦਾ ਅੱਜ ਕੱਲ੍ਹ ਜਿੰਨੀਆਂ ਉਹਨੇ ਕੀਤੀਆਂ, ਵੀ ਮੇਰਾ ਗੁਨਾਹ ਕੀ ਹੈ, ਮੇਰੇ ਤੇ ਨਜਾਇਜ਼ ਕੇਸ ਪਾ ਤੇ, ਉਹਦੀ ਭੈਣਾਂ ਤੇ ਨਜਾਇਜ਼ ਕੇਸ ਪਾ ਤੇ, ਤੇ ਉਹਦਾ ਸਾਥ ਖੁੱਲ੍ਹ ਕੇ ਜਿਵੇਂ ਦੇਣਾ ਚਾਹੀਦਾ, ਕਿਉਂਕਿ ਉਹ ਕਿਹੜਾ ਵਿਚਾਰਾ ਕੋਈ ਆਪਦੇ ਨਿੱਜ ਲਈ ਲੜ ਰਿਹਾ ਜਾਂ ਕੋਈ ਆਪਦੇ ਪਰਿਵਾਰ ਲਈ ਲੜ ਰਿਹਾ, ਉਹ ਤਾਂ ਪੰਜਾਬ ਲਈ ਲੜ ਰਿਹਾ ਤੇ ਪੰਜਾਬ ਦੇ ਭਲੇ ਦੀ ਗੱਲ ਕਰਦਾ। ਤੇ ਕਿੱਡੇ ਵੱਡੇ ਵੱਡੇ ਕੰਮ ਉਹਨੇ ਕਰਾ ਤੇ, ਕਿੰਨਾ ਪੈਸਾ ਉਹਨੇ ਲੋਕਾਂ ਦਾ ਵਾਪਸ ਕਰਾ ਤਾ, ਤੇ ਫਿਰ ਵੀ ਉੱਥੇ ਇਕੱਠ ਘੱਟ ਹੋਣਾ ਇਹ ਮਾੜੀ ਗੱਲ ਹੈ। ਜਿਹੜੇ ਬੰਦੇ ਆਪਣੇ ਲੜਨ ਵਾਲੇ ਬਹੁਤ ਘੱਟ ਰਹਿ ਗਏ ਆ। ਤੇ ਜਦੋਂ ਇਲੈਕਸ਼ਨ 'ਚ ਕੋਈ ਬੰਦਾ ਇੱਦਾਂ ਦਾ ਖੜ੍ਹਦਾ, ਲੱਖਾ ਸਿਧਾਣਾ ਵਿਚਾਰਾ, ਉਹ ਵੀ ਹਰ ਜਗ੍ਹਾ ਜਾਂਦਾ ਜਿੱਥੇ ਕਿਤੇ ਆਪਣੇ ਭੀੜ ਪੈਂਦੀ ਹੈ ਜਾਂ ਕਿ ਜਿੱਥੇ ਵੀ ਕਿਤੇ ਲੋੜ ਪੈਂਦੀ ਆਪਣੇ ਪੰਜਾਬ ਨੂੰ, ਤੇ ਡਟ ਕੇ ਉਹ ਵੀ ਖੜ੍ਹਦਾ। ਹੁਣ ਨਾਲ ਉਹਨਾਂ ਦੇ ਅਮਿਤੋਜ ਮਾਨ, ਉਹ ਵੀ ਹਰ ਜਗ੍ਹਾ ਜਾਂਦੇ ਆ ਤੇ ਹਰ ਜਗ੍ਹਾ ਸਟੈਂਡ ਲੈਂਦੇ। ਤੇ ਲੱਖੇ ਸਿਧਾਣੇ ਨੂੰ ਵੋਟ ਪਈ ਸਿਰਫ 80,000, ਤੇ ਕਈ ਇਲੈਕਸ਼ਨ ਉਹ ਲੜ ਚੁੱਕੇ ਬਠਿੰਡੇ ਪਾਰਲੀਮੈਂਟ ਸੀਟ ਤੋਂ, ਤੇ ਵੋਟ ਉਹਨਾਂ ਨੂੰ ਬਹੁਤ ਘੱਟ ਪੈਂਦੀ ਹੈ। ਜਿੰਨਾ ਉਹਨਾਂ ਦਾ ਸੰਘਰਸ਼ ਆ, ਜਿੰਨਾ ਹਰ ਇਸ਼ੂ ਤੇ ਬੋਲਣਾ, ਹਰ ਜਗ੍ਹਾ ਪਹੁੰਚਣਾ, ਤੇ ਇੰਨਾ ਜਾਣੀ ਸਮਰਪਿਤ ਹੋ ਕੇ ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਵੋਟ ਘੱਟ ਪੈਣ ਦਾ ਕਾਰਨ ਨਹੀਂ ਸਮਝ ਆਉਂਦਾ। ਤੇ ਟੁੱਚੇ ਜਿਹੇ ਬੰਦੇ ਜਿੱਤ ਜਾਂਦੇ ਆ, ਜਿਨ੍ਹਾਂ ਦੀ ਕੋਈ ਗੱਲ ਨਹੀਂ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ। ਤੇ ਇਹ ਜਦੋਂ ਗੱਲਾਂ ਇਹ ਆਪਾਂ ਸੋਚਦੇ ਹਾਂ ਤੇ ਫਿਰ ਐਂ ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਨਾ ਕੋਈ ਨਾ ਕੋਈ ਵੋਟ ਦਾ ਵੀ ਸੈਟਅਪ ਕੀਤਾ ਹੁੰਦਾ ਵੀ ਆਪਦੇ ਅਕੋਰਡਿੰਗ ਹੀ ਜਿੱਦਾਂ ਘੁਮਾਉਣੀ ਹੁੰਦੀ ਹੈ ਨਾ, ਉੱਦਾਂ ਹੀ, ਉਦੋਂ ਵੱਧ ਨਹੀਂ ਚੱਲਦੀ, ਜਿੰਨੀ ਕੁ ਇਹਨਾਂ ਨੂੰ ਪਾਉਣੀ ਉਨੀ ਉੱਥੇ ਕੁ ਸੈੱਟ ਕਰ ਦਿੰਦੇ ਆ। ਐਂ ਲੱਗਦਾ ਜਿਵੇਂ ਨਾ ਟੈਂਪਰਰ ਹੁੰਦਾ ਹੈ ਸਾਰਾ ਕੰਮ। ਤੇ ਚਲੋ ਅੰਮ੍ਰਿਤਪਾਲ ਜ਼ਰੂਰ ਉੱਥੇ ਵੋਟ ਪੈ ਗਈ ਬਹੁਤ ਜ਼ਿਆਦਾ, ਤੇ ਉੱਥੇ ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਚਲੋ ਫਰੀਦਕੋਟ ਵੀ ਪੈ ਗਈ, ਤੇ ਪਰ ਜਿਹੜੇ ਬੰਦੇ ਲੱਖਾ ਸਿਧਾਣਾ ਤੇ ਹੁਣ ਭਾਨਾ ਸਿੱਧੂ, ਅਮਿਤੋਜ ਮਾਨ, ਜੇ ਕੋਈ ਪਾਰਟੀ ਬਣਾ ਕੇ ਇਲੈਕਸ਼ਨ ਲੜਨ ਤੇ ਇਹਨਾਂ ਨੂੰ ਨਿਰਾਸ਼ਾ ਜੇ ਆਵੇ ਤੇ ਬਹੁਤ ਮਾੜੀ ਗੱਲ ਹੈ। ਇਹਨਾਂ ਦਾ ਸਾਥ ਦੇਣਾ ਚਾਹੀਦਾ ਵੱਧ ਤੋਂ ਵੱਧ, ਤੇ ਕਿਉਂਕਿ ਆਪਣੇ ਕੋਲੇ ਬੰਦੇ ਪਹਿਲਾਂ ਹੀ ਬਹੁਤ ਘੱਟ ਰਹਿ ਗਏ। ਤੇ ਦੂਜੀ ਗੱਲ, ਆਪਣੇ ਪੰਜਾਬ ਦੇ, ਸੌਰੀ, ਬਿਹਾਰ ਦੇ ਵਿੱਚ ਇਲੈਕਸ਼ਨ ਆ ਤੇ ਉੱਥੇ ਵੋਟਰ ਸੂਚੀਆਂ ਦਾ ਬੜਾ ਘਾਲਾ ਮਾਲਾ ਹੋ ਰਿਹਾ। BLO ਆਪਣੀ ਮਰਜ਼ੀ ਨਾਲ ਹੀ ਵੈਰੀਫਾਈ ਕਰਕੇ ਤੇ ਡਾਕੂਮੈਂਟਸ।